ਦੇ ਕੋਈ ਸੁਪਰੀਮ ਕੋਰਟ ਦੀ ਬਹੁਤ ਵਧੀਆ ਜੱਜਮੈਂਟ ਹੈ ਜਿਹਦੇ ਵਿੱਚ ਆ ਆਨੰਦ ਮੈਰਿਜ ਐਕਟ ਜਿਹੜਾ ਆ ਇਹ ਬੇਸਿਕਲੀ ਸਰਦਾਰ ਮਨਮੋਹਨ ਸਿੰਘ ਦੀ ਜਦੋਂ ਸਰਕਾਰ ਸੀ ਉਦੋਂ ਪ੍ਰਾਈਮ ਮਿਨਿਸਟਰ ਸੀ 2012 ਦੇ ਵਿੱਚ ਇਹ ਉਦੋਂ ਐਮੈਂਡਮੈਂਟ ਹੋ ਕੇ ਪਾਸ ਹੋਇਆ ਸੀ ਵੈਸੇ 1909 ਦਾ ਇਹ ਜਿਹੜਾ ਕਾਨੂੰਨ ਹੈਗਾ ਔਰ ਲੇਕਿਨ ਉਹਦੀ ਇੰਪਲੀਮੈਂਟੇਸ਼ਨ ਉਦੋਂ ਨਹੀਂ ਹੋ ਸਕੀ ਸੀ ਔਰ ਮੈਂ ਸੁਪਰੀਮ ਕੋਰਟ ਦੀ ਇਹ ਜਿਹੜੀ ਜੱਜਮੈਂਟ ਹੈ ਕਿਉਂਕਿ ਇਹ ਜਿਹੜਾ ਆ ਬਹੁਤ ਲੌਂਗ ਸਟੈਂਡਿੰਗ ਸਾਡੀ ਡਿਮਾਂਡ ਸੀਗੀ ਔਰ ਜਿਹਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੀ ਸਿੱਖ ਕਮਿਊਨਿਟੀ ਆ ਉਹਦਾ ਜਿਹੜਾ ਆਨੰਦ ਮੈਰਿਜ ਐਕਟ ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਵੀ ਇੰਪਲੀਮੈਂਟਮੈਂਟ ਹੋਊਗਾ ਔਰ ਉਹਦੇ ਵਿੱਚ ਜਿਹੜੀਆਂ ਬਹੁਤ ਇਹੋ ਜਿਹੀਆਂ ਚੀਜ਼ਾਂ ਸੀ ਇੰਬਿਗਿਉਇਟੀ ਸੀਗੀਆਂ ਉਹ ਹੌਲੀ-ਹੌਲੀ ਦੂਰ ਹੋ ਜਾਣਗੀਆਂ ਔਰ ਸਾਡੇ ਜਿਹੜੇ ਸਿੱਖ ਸਮੁਦਾਏ ਦੇ ਲੋਕ ਐ ਉਹਨਾਂ ਨੂੰ ਇਹਦੇ ਵਿੱਚ ਕਿਤੇ ਨਾ ਕਿਤੇ ਰਾਹਤ ਜਿਹੜੀ ਹੈ ਸੁਪਰੀਮ ਕੋਰਟ ਨੇ ਦਿੱਤੀ ਆ ਮੈਂ ਇਸ ਡਿਸੀਜਨ ਦਾ ਵੈਲਕਮ ਕਰਦਾ ਐਮਲ ਸਾਹਿਬ ਮਿਸ਼ਨ ਜਿਹੜਾ ਚੱਲਦੀ ਕਲਾ ਉਹਦੇ ਬਾਅਦ ਥੋੜੀ ਜਿਹੀਸਾ ਦੇਖੋ ਏ ਮੈਂ ਹਮੇਸ਼ਾ ਇੱਕੋ ਗੱਲ ਕਹਿਣਾ ਹੁੰਦਾ ਵੀ ਜਿਹੜਾ ਕੁਦਰਤੀ ਆਫਤਾਂ ਨਾਲ ਨਜਿੱਠਣ ਲਈ ਇੱਕ ਸਿਸਟਮ ਕ੍ਰੀਏਟ ਹੋਇਆ ਹੈ ਦੇਸ਼ ਦੇ ਵਿੱਚ ਆ ਲੇਕਿਨ ਇਹ ਸਿਸਟਮ ਤੋੜਿਆ ਕੇ ਨੇ ਇਹ ਬੀਜੇਪੀ ਨੇ ਜਦੋਂ ਆ ਖਾਸ ਕਰਕੇ ਕੋਵਿਡ ਦਾ ਸਮਾਸੀ ਉਹਨਾਂ ਨੇ ਇੱਕ ਪੀਐਮ ਕੇਅਰ ਫੰਡ ਬਣਾਇਆ ਸੀ ਔਰ ਪੀਐਮ ਕੇਅਰ ਫੰਡ ਇਹੋ ਜਿਹਾ ਬਣਾਇਆ ਸੀ ਜਿਹਦੇ ਵਿੱਚ ਆਰਟੀਆਈ ਐਕਟ ਦੇ ਵਿੱਚੋਂ ਦਾਇਰੇ ਤੋਂ ਬਾਹਰ ਸੀ ਕੋਈ ਉਹਦੀ ਇਨਫੋਰਮੇਸ਼ਨ ਨਹੀਂ ਮਿਲ ਸਕਦੀ ਸੀ ਉਹ ਬੇਸਿਕਲੀ ਬੀਜੇਪੀ ਦਾ ਮਿਸਯੂਜ਼ ਕਰਨ ਵਾਲਾ ਫੰਡ ਸੀ ਔਰ ਉਦੋਂ ਕੇਜਰੀਵਾਲ ਨੇ ਉਸ ਗੱਲ ਤੇ ਓਬਜੈਕਸ਼ਨ ਕੀਤਾ ਸੀ ਕਿ ਇਹ ਜਿਹੜਾ ਪੀਐਮ ਕੇਅਰ ਫੰਡ ਹੈ ਇਹ ਪਿਓਰਲੀ ਪੋਲੀਟੀਕਲ ਠੱਗੀ ਆ ਬੀਜੇਪੀ ਦੀ ਤੇ ਲੇਕਿਨ ਉਹ ਹੀ ਕੇਜਰੀਵਾਲ ਨੇ ਕਿਉਂਕਿ 3 ਸੈਪਟੈਂਬਰ ਨੂੰ ਭਗਵੰਤ ਮਾਨ ਜੀ ਨੇ ਕਿਹਾ ਵੀ ਲੋਕੀ ਜਿਹੜਾ ਆ ਇਹਦੇ ਵਿੱਚ ਜਿਹੜਾ ਸੀਐਮ ਰੀਲੀਫ ਫੰਡ ਆ ਉਹਦੇ ਵਿੱਚ ਪੈਸੇ ਦੇਣ ਤਾਂ ਕਿ ਪੰਜਾਬ ਨੂੰ ਦੁਬਾਰਾ ਰੀਸਟੈਬਲਿਸ਼ ਕੀਤਾ ਜਾਵੇ ਲੈਕਿਨ 25 ਦਿਨਾਂ ਬਾਅਦ ਇਹਨਾਂ ਨੇ ਇਹਨਾਂ ਰੰਗੜਾ ਪੰਜਾਬ ਦਾ ਨਾਂ ਦਿੱਤਾ ਜਿਹਦੇ ਵਿੱਚ ਉਹੋ ਹੀ ਸੇਮ ਪੈਟਰਨ ਤੇ ਉਹੋ ਸੇਮ ਕੈਟਾਗਰੀ ਦੇ ਵਿੱਚ ਇਹ ਜਿਹੜਾ ਆ ਸੀਐਮ ਰੀਲੀਫ ਫੰਡ ਦੇ ਵਿੱਚ ਨਾ ਪੈਸੇ ਦੇ ਕੇ ਇਹਨਾਂ ਨੇ ਉਹ ਰੰਗੜੇ ਪੰਜਾਬ ਦੇ ਵਿੱਚ ਪੈਸੇ ਮੰਗਣ ਡਿਆ ਉਹਦੇ ਵਿੱਚ ਅਸਲੀ ਗੱਲ ਹੈ ਉਹਦਾ ਕੋਈ ਹਿਸਾਬ ਨਹੀਂ ਹੋਣਾ ਉਹਦਾ ਕੋਈ ਆਰਟੀਆਈ ਜਿਹੜੀ ਆ ਐਕਟ ਦੇ ਵਿੱਚ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਮਿਲਣੀ ਮੈਨਿਕਿੰਦਾ ਪੰਜਾਬੀ ਜਿਹੜੇ ਆ ਬੜੇ ਦਿਲ ਖੋਲ ਕੇ দান ਦਿੰਦੇ ਆ ਬਟ ਐਟ ਦਾ ਸੇਮ ਟਾਈਮ ਜਦੋਂ ਮਿਸਯੂਜ਼ ਹੋਊਗਾ ਪੈਸਿਆਂ ਦਾ ਤੇ ਮੈਨੂੰ ਲੱਗਦਾ ਕੋਈ ਪੁੱਛਣ ਵਾਲਾ ਨਹੀਂ ਹੋਊਗਾ ਇਹ ਪੋਲਿਟੀਕਲ ਬਿਲਕੁਲ ਇੱਕ ਇਹੋ ਜਿਹਾ ਹਾਲਾਤ ਹੈਗੇ ਆ ਲੇਕਿਨ ਉਹਦੇ ਵਿੱਚ ਵੀ ਇਹ ਬਿਲਕੁਲ ਠੱਗੀ ਮਾਰਨੀ ਚਾਹੁੰਦੀ ਆ ਆਮ ਆਦਮੀ ਪਾਰਟੀ ਸੋ ਮੇਰੀਆਂ ਮੇਰੀਆਂ ਜੰਨੀਆਂ ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਐਨ ਆਰ ਆਈਜ਼ ਨੂੰ ਮੈਂ ਕਹਿੰਨਾ ਵੀ ਅਪੀਲ ਅੱਬਲ ਤਾਂ ਉਹ ਸਿੱਧੇ ਆਪਣੇ ਪਿੰਡਾਂ ਨਾਲ ਕੰਟੈਕਟ ਕਰਨ ਜਿੱਥੇ-ਜਿੱਥੇ ਵੀ ਜਿਹੜੀ-ਜਿਹੜੀ ਸਮੱਸਿਆ ਹੈਗੀ ਆ ਇੱਕ ਇਹੋ ਜਿਹਾ ਵਿਧੀਬੱਤ ਤਰੀਕਾ ਹੋਵੇ ਵੀ ਤਾਂ ਕਿ ਸਾਰਿਆਂ ਦੀ ਮਦਦ ਹੋ ਸਕੇ ਲੇਕਿਨ ਆ ਜਿਹੜਾ ਰੰਗਲੇ ਪੰਜਾਬ ਦਾ ਇਹਨੀਆਂ ਸਾਰਾ ਕੁਝ ਅਕਾਊਂਟ ਦਿੱਤਾ ਆ ਇਹਦੇ ਵਿੱਚ ਇੱਕ ਪੈਸਾ ਨਾ ਜਮ੍ਹਾਂ ਕਰਾਓ ਇਹ ਬਿਲਕੁਲ ਪਿਓਰਲੀ ਠੱਗੀ ਆ ਆਮ ਆਦਮੀ ਪਾਰਟੀ ਦੀ ਇਹ ਪੋਲਿਟੀਕਲ ਮਿਸਯੂਜ਼ ਹੋਊਗਾ ਔਰ ਕਾਂਗਰਸ ਇਹਨੂੰ ਬਿਲਕੁਲ ਆਬਜੈਕਟ ਕਰੂਗੀ ਔਰ ਅਸੀਂ ਆਬਜੈਕਟ ਕਰਦੇ ਆਂ ਔਰ ਦੂਸਰੀ ਗੱਲ ਇਹ ਆ ਕਿ ਜੇ ਕਿਸੇ ਨੇ ਦੇਣਾ ਜੇ ਕਿਸੇ ਨੇ ਦੇਣਾ ਉਹ ਜਿਹੜਾ ਸੀਐਮ ਰੀਲੀਫ ਫੰਡ ਆ ਜਿਹਦੀ ਆਡਿਟਿੰਗ ਵੀ ਕੱਲ ਨੂੰ ਹੋਊਗੀ ਉਹਦੇ ਬੇਸਿਕਲੀ ਪੈਰਾਮੀਟਰਸ ਰੱਖੇ ਹੋਏ ਆ ਵੀ ਤਾਂ ਕਿ ਲੋਕਾਂ ਨੂੰ ਜਿਹੜਾ ਲੋਕਾਂ ਦੁਆਰਾ ਦਿੱਤਾ ਹੋਇਆ ਪੈਸਾ ਉਹ ਜਿਹੜਾ ਪਤਾ ਤਾਂ ਲੱਗ ਸਕਦਾ ਵੀ ਇਹ ਕਿੱਥੇ ਲੱਗਾ ਆਦਰਵਾਇਜ਼ ਲੋਕੀ ਤਾਂ ਛਰਦਾ ਨਾਲ ਲੋਕੀ ਦਸਵੰਧ ਕੱਢਦੇ ਆ ਲੇਕਿਨ ਬਦਕਿਸਮਤੀ ਇਹ ਆ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਕਿਉਂਕਿ ਪਹਿਲਾਂ ਵੀ ਇਹਨਾਂ ਨੇ ਐਨਆਰਆਈਜ਼ 'ਤੇ ਬਹੁਤ ਠੱਗੀਆਂ ਮਾਰੀਆਂ ਪਹਿਲਾਂ ਵੀ ਜਦੋਂ ਕਿਸੇ ਨੇ ਇਹਨਾਂ ਨੂੰ ਸਾਹ ਪੁੱਛਿਆ ਕਿਸੇ ਨੇ ਦਿੱਤਾ ਨਹੀਂ ਹੈ ਇਹ ਕਹਿੰਦੇ ਸੀ ਅਸੀਂ ਬੜੀ ਟਰਾਂਸਪੇਰੈਂਸੀ ਨਾਲ ਕੰਮ ਕਰਦੇ ਆਂ ਲੇਕਿਨ ਅੱਜ 25 ਦਿਨਾਂ ਬਾਅਦ ਉਹੀ ਕੰਮ ਜਿਹੜਾ ਪੀਐਮ ਕੇਅਰ ਫੰਡ ਜਿਹੜਾ ਇਹਨਾਂ ਨੇ ਕ੍ਰੀਏਟ ਕੀਤਾ ਉਹਦੇ ਵਿੱਚ ਵੀ ਜਿੰਨੇ ਬਿਜ਼ਨਸ ਹਾਊਸਸ ਐ ਉਹਨਾਂ ਦੀਆਂ ਬਾਹਾਂ ਮਰੋੜੀਆਂ ਹੁਣ ਵੀ ਜਿਹੜੀਆਂ ਡਿਊਟੀਆਂ ਕੇਜਰੀਵਾਲ ਨੇ ਲਾਈਆਂ ਜਿਹਦੇ ਵਿੱਚ ਮਿਨਿਸਟਰਜ਼ ਨੂੰ ਐਮਐਲਏਜ਼ ਨੂੰ ਕਿਹਾ ਕਿ ਐਨਆਰਆਈਜ਼ ਆਪਣੇ ਆਪਣੇ ਹਲਕੇ ਦੇ ਲੱਭੋ ਤੇ ਲੋਕਾਂ ਕੋਲੋਂ ਜਾਂ ਇੰਡਸਟਰੀਅਲਿਸਟ ਕੋਲੋਂ ਫੰਡ ਲਓ ਪਰ ਮੈਂ ਇਹ ਗੱਲ ਤੁਹਾਨੂੰ ਕਹਿਣਾ ਕਿ ਜੇ ਦੇਣਾ ਕਾ ਸੀਐਮ ਰੀਲੀਫ ਫੰਡ ਦੇ ਵਿੱਚ ਦੇ ਦਿਓ ਆਦਰਵਾਇਜ਼ ਆਪ ਪਿੰਡਾਂ ਚ ਅਪਰੋਚ ਕਰਕੇ ਤੇ ਕੋਈ ਚੰਗੀ ਸੰਸਥਾ ਜਿਹੜੀ ਆ ਜਿਨ੍ਹਾਂ ਦਾ ਲੋਕਾਂ ਨੂੰ ਇਤਬਾਰ ਹੈ ਉਹਦੇ ਥਰੂ ਜੇ ਤੁਸੀਂ ਕੋਈ ਮਦਦ ਕਰਨੀ ਚਾਹੁੰਦੇ ਆ ਤੇ ਪੰਜਾਬ ਦੀ ਮਦਦ ਕਰੋ ਅਮਰਿੰਦਰ ਸਿੰਘ ਰਾਜਾ ਬਣੇਗਾ ਅੱਜ ਜਿਹੜੇ ਮਿਸਖਪਾਲ ਖੈਰਾ ਦੀ ਫੰਡ ਨੂੰ ਵੀ ਮਿਲਦੇ ਉਹਨਾਂ ਕਹਿ ਕੇ ਮੈਂ ਤੇ ਪੂਰੀ ਕਾਂਗਰਸ ਫਾਲਸੇ ਖੈਰਾ ਦੇ ਨਾਮ ਫਰਦੌਕੀ ਸਟੈਂਡ ਮੈਂ ਤਾਂ ਕੱਲ ਹੀ ਸਭ ਤੋਂ ਪਹਿਲਾਂ ਹੀ ਟਵੀਟ ਕਰ ਦਿੱਤਾ ਸੀ ਕਿ ਹਾਂ ਵੀ ਇਹ ਬਿਲਕੁਲ ਬੈਂਡਾ ਪੋਲਿਟਿਕਸ ਕਰਦੇ ਹੈਗੇ ਆ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਇਹੋ ਜਿਹਾ ਕੰਮ ਕਰਨੇ ਚਾਹੀਦੇ ਆ ਉਦੋਂ ਤਾਂ ਹੜਾਂ ਦੀ ਮਾਰ ਨਾਲ ਪੰਜਾਬ ਜੂਝ ਰਿਹਾ ਤੇ ਉਦੋਂ ਇਹ ਬੇਸਿਕਲੀ ਅਸਲੀ ਗੱਲ ਹੈ ਨਰੇਟਿਵ ਚੇਂਜ ਕਰਨਾ ਚਾਹੁੰਦੇ ਆ ਹੋਰ ਇਹਨਾਂ ਦੇ ਕੋਲ ਪੱਲੇ ਲੰਮਾ ਚੋੜਾ ਕੁਝ ਹੈ ਇਹ ਪੁਣਿਆ ਖੱਡਾ ਜੋ ਪੈਸੇ ਕੱਢ ਲਿਆਂਗਾ ਰੇਟ ਮਾਫੀਆ ਨੂੰ ਥੱਪ ਕਰਕੇ ਪੈਸੇ ਕੱਢ ਲਿਆਂਗਾ ਪਰ ਇਹ ਲੱਗਦਾ ਕਿ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਫੰਡ ਹੈਗਾ ਉਹ ਵੀ ਮਨਪ੍ਰੇਵਾਲ ਦਾ ਹੋਇਆ ਤਾਂ ਆ ਹੁਣ ਬੇਸਿਕਲੀ ਰੰਗਲਾ ਪੰਜਾਬ ਕੀ ਆ ਰੰਗਲੇ ਪੰਜਾਬ ਦਾ ਅਕਾਊਂਟ ਕੀ ਆ ਤਾਂ ਕਿ ਕਿਤੇ ਆਡਿਟੀ ਨਾ ਹੋਵੇ ਕਿਤੇ ਕੋਈ ਇਹੋ ਜੀ ਗੱਲ ਹੀ ਨਾ ਹੋਵੇ ਜਿੱਥੇ ਪੁੱਛਿਆ ਜਾ ਸਕੇ ਵੀ ਭਾਈ ਪੈਸੇ ਕਿੱਥੋਂ ਆਏ ਆ ਐਂਡ ਇਹ ਪਿਓਰਲੀ ਪੋਲੀਟੀਕਲੀ ਮਿਸਯੂਜ਼ ਹੋਣ ਵਾਲਾ ਫੰਡ ਹੈ ਤੇ ਮੈਂ ਤਾਂ ਸਭ ਨੂੰ ਇਹ ਗੁਜ਼ਾਰਿਸ਼ ਕਰੂੰਗਾ ਜੇ ਦੇਣਾ ਤਾਂ ਸੀਐਮ ਰੀਲੀਫ ਫੰਡ ਚ ਦੇ ਤਾਂ ਕਿ ਕਿਤੇ ਕਮ ਸੇ ਕਮ ਅਕਾਉਂਟੇਬਿਲਟੀ ਦਾ ਹੋਵੇ। ਜੀ ਮੈਨੂੰ ਤੁਸੀਂ ਇਹ ਦੱਸੋ ਕਿ ਕੀ ਪੰਜਾਬ ਇਸ ਸਥਿਤੀ 'ਚ ਹੀ ਰਿਹਾ ਸ਼ੁਰੂ ਤੋਂ ਕੋ ਹੈਂਡ ਟੂ ਮੌਥ ਰਿਹਾ ਹੈ? ਫਾਈਨੈਂਸ ਪੰਜਾਬ ਦਾ ਐਸੇ ਸਥਿਤੀ 'ਚ ਰਿਹਾ ਤੁਸੀਂ ਤਾਂ ਮੰਨ ਨਹੀਂ ਰਹੇ। ਨਹੀਂ ਨਹੀਂ ਪੰਜਾਬ ਦਾ ਫਾਈਨੈਂਸ ਕਿਉਂਕਿ ਇਹ ਇਹਨਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਅਸੀਂ 20000 ਕਰੋੜ ਰੁਪਇਆ ਤਾਂ ਅਸੀਂ ਰੇਤਾ 'ਚੋਂ ਲੈ ਆਉਣਾ ਤੇ ਰੇਤਾ 'ਚੋਂ ਆਲਟੀਮੇਟਲੀ ਹੋਣਾ ਜਿਹੜੀ ਆ ਜਿਹੜੀ ਖਾਸ ਕਰਕੇ ਆਫਤ ਆਈ ਆ ਇਹ ਇੱਕ ਰੀਜਨ ਮਾਈਨਿੰਗ ਦਾ ਵੀ ਹੈਗਾ। ਕੀ ਮਾਈਨਿੰਗ ਬਹੁਤ ਲੰਬੇ ਚੌੜੇ ਸਕੇਰ ਤੇ ਹੋਈ ਆ ਇਸ ਕਰਕੇ ਵੀ ਦਰਿਆਵਾਂ ਨੂੰ ਢਾ ਲੱਗੀ ਆ ਮੇਰੇ ਤਾਂ ਜਿਹੜੀ ਬਈਆਂ ਤੁਸੀਂ ਤਾਂ ਮੇਰੇ ਨਾਲ ਇੱਕ ਵਾਰੀ ਜਾ ਕੇ ਵੀ ਦੇਖਿਆ ਸੀ ਔਰ ਜਦੋਂ ਉਹ ਪਾਣੀ ਜਿਹੜਾ ਖੇਤਾਂ ਵੱਲੋਂ ਟੁੱਟ ਗਿਆ ਮੁੜ ਕੇ ਉਹ ਬਈ ਦੇ ਵਿੱਚ ਅੱਗੇ ਤੁਰਿਆ ਹੀ ਨਹੀਂ ਅਚਾ ਇਹ ਚੀਜ਼ ਦੱਸਿਓ ਪਤਾ ਸਰ ਜਿਹੜੇ ਪਾਣੀ ਜਿਹੜੇ ਇਲਾਕਿਆਂ ਦੇ ਵਿੱਚ ਗਏ ਆ ਉਥੇ-ਉਥੇ ਕੇਂਦਰ ਦੇ ਮੰਤਰੀ ਵੀ ਗਏ ਆ ਉਹਨਾਂ ਨੇ ਹੁਣ ਰਿਪੋਰਟ ਜਿਹੜੀ ਸਬਮਿਟ ਕੀਤੀ ਆ ਕੇਂਦਰ ਦੇ ਵਿੱਚ ਉਹਨਾਂ ਨੇ ਹੁਣ ਪੂਰੇ ਪੰਜਾਬ ਨੂੰ ਆਪ ਦਾ ਪਾਣੀ ਨਿਹਾਰਾ ਦਾ ਆਪ ਦਾ ਉਪਰਚਿਤ ਕਰਦਾ ਔਰ ਇਸ ਨੂੰ ਲੈ ਕੇ ਹੁਣ ਕੇਂਦਰ ਵੱਲੋਂ 595 ਕਰੋੜ ਰੁਪਏ ਲੋਨ ਵਜੋਂ ਦਿੱਤਾ ਗਿਆ 50 ਸਾਫਟ ਲੋਨ ਦਿੱਤਾ ਗਿਆ ਮਤਲਬ ਇੱਕ ਪਾਸੇ ਤਾਂ ਡਿਕਲੇਅਰ ਕਰਦੇ ਆ ਵੀ ਵਾਕਈ ਬੜੇ ਜ਼ਿਆਦਾ ਹੜ੍ਹ ਆਏ ਆ ਤੇ ਦੂਸਰੇ ਪਾਸੇ ਸਾਨੂੰ ਲੋਨ ਦੇ ਰਹੇ ਆ ਸਾਫਟ ਲੋਨ ਦਿੱਤਾ 50 ਸਾਲ ਦਾ 595 ਕਰੋੜ ਦਾ ਤੇ ਮੈਨੂੰ ਲੱਗਦਾ ਤੁਹਾਨੂੰ ਬੇਸਿਕਲੀ ਆ ਜਿਹੜੇ ਬੀਜੇਪੀ ਵਾਲੇ ਆ ਜਾਂ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੂੰ ਪੁੱਛਣਾ ਚਾਹੀਦਾ ਕੁਐਸਚਨ ਕਰਨਾ ਚਾਹੀਦਾ ਵੀ ਭਾਈ ਇਹ ਮਲਮ ਕਿਤੇ जख्मਾਂ ਤੇ ਮਲਮ ਆ ਕਿ जख्मਾਂ ਤੇ ਲੂਣ ਹੈ ਕਿਉਂਕਿ ਇਹ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਜ਼ ਕੋਲੋਂ ਤੁਸੀਂ ਜਿਹੜਾ ਇਹ ਰੀਪੇ ਕਰਵਾਉਂਗੇ ਸਰ ਮੈਂ ਸਰ ਇੱਕ ਆਖਰੀ ਸਵਾਲ ਉਹ ਕਰ ਦੋ ਉਸ ਕਿ ਪੰਜਾਬ ਸਰਕਾਰ ਦੀ ਫਾਈਨੈਂਸ ਸਥਿਤੀ ਮੈਂ ਜੋ ਪਹਿਲਾਂ ਪੁੱਛਿਆ ਸੀ ਉਹਨੂੰ ਲੈਬਰੇਟ ਇੰਨਾ ਨਹੀਂ ਰਹੀ ਹੈ ਕਿ ਆਪਾਂ ਆਖਾਲੀ ਪੈਸਾ ਜਿਹੜਾ ਹੁੰਦਾ ਹੈ ਸਰਕਾਰ ਕੋਲ ਡਿਜ਼ਾਸਟਰ ਵਿੱਚ ਬਤਨ ਹੁੰਦਾ ਉਹ ਮੁੱਕ ਜਵੇ ਜਾਂ ਕੋਈ ਵੀ ਪੈਸਾ ਮੁੱਕ ਜਵੇ ਤਦ ਨੂੰ ਫੰਡ ਰੇਜ਼ ਕਰਨਾ ਪਵੇ ਨਹੀਂ ਕਦੀ ਇਹੋ ਜੀ ਸਿਚੁਏਸ਼ਨ ਆਈ ਨਹੀਂ ਮੈਨੂੰ ਲੱਗਦਾ ਇਹ ਪਹਿਲੀ ਵਾਰੀ ਹੈ ਇਹ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਇਹਨਾਂ ਨੂੰ ਕਿਉਂਕਿ ਇਹਨਾਂ ਦੇ ਕੋਸ਼ ਮੰਤਰੀ ਤਾਂ ਕਨਫਿਊਜ਼ ਸੀ ਵੀ ਸਾਡੇ ਕੋਲ ਹੈ ਹੀ ਨਹੀਂ ਕੁਝ ਕਹਿੰਦੇ ਸੀ ਸਿਗਾ ਲੇਕਿਨ ਅਨਫੋਰਚੂਨੇਟਲੀ ਇਹਦੀ ਡਾਇਵਰਸ਼ਨ ਹੋਈ ਆ ਅੱਜ ਤੱਕ ਵੀ ਇਹਨਾਂ ਨੇ ਉਹਦੇ ਉੱਤੇ ਕੋਈ ਸਾਲਿਡ ਸਟੇਟਮੈਂਟ ਨਹੀਂ ਦਿੱਤੀ ਜਿਹੜਾ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਐਕਚੁਅਲੀ ਗੱਲ ਹੈ ਕੀ ਸਰਦਾਰਾਂ ਦੇ ਵਿੱਚ ਜਿਹੜੀ ਚੋਣਾਂ ਨੇ ਤੇ ਸੁਖ ਸਰਕਾਰਿਆ ਉਹਨਾਂ ਨੂੰ ਹਲਕਾ ਇਚਾਰਜ ਨਿਯੁਕਤ ਕੀਤਾ ਗਿਆ ਇਹਨਾਂ ਨੂੰ 2027 ਦੇ ਵਿੱਚ ਨਤੀਜਿਆਂ ਵਜੋਂ ਵੀ ਕੁਝ ਮਹਿਕਤ ਕਰਨ ਦੀ ਜਰੂਰਤ ਹੈਗੀ ਉਧਰ ਵੀ ਅਦਰਵਾਈਜ਼ ਸਾਨੂੰ ਸਭ ਨੂੰ ਮਹਿਕਤ ਕਰਨ ਦੀ ਜਰੂਰਤ ਹੈਗੀ ਸੈਸ਼ਨ ਵਿੱਚ 12000 ਕਰੋੜ ਦਾ ਹਿਸਾਬ ਮੰਗੂ ਬਿਲਕੁਲ ਮੰਗਾਂਗੇ 12000 ਕਰੋੜ ਦਾ ਵੀ ਮੰਗਾਂਗੇ ਇਹਨਾਂ ਦੀ ਪ੍ਰੈਪਰੇਸ਼ਨ ਦਾ ਵੀ ਮੰਗਾਂਗੇ ਇਹਨਾਂ ਦੇ ਸਾਰੇ ਹਿਸਾਬ ਜਿਹੜੇ ਆ ਉਹ ਇਹਨਾਂ ਦਾ ਚਿੱਟਾ ਚਿਟਾ ਚਿਟਾ ਜਿਹੜਾ ਖੋਲ ਕੇ ਰੱਖਾਂਗੇ ਬਣਾ ਬਣਾਉ ਤੇ ਇੱਕ ਵਾਰ ਫੇਰ ਇਲਜ਼ਾਮ ਬਣ ਗਿਆ ਕਿ ਜਿਹੜੇ ਅੰਤੀ ਹੈਗੇ ਨੇ ਕਾਂਗਰਸ ਦੇ ਸਾਊਥ ਤੋਂ ਉਹਨਾਂ ਨੇ ਕਿਹਾ ਕਿ ਜਦੋਂ ਏਅਰਪੋਰਟ ਤੇ ਜਾਣ ਲੱਗੇ ਸੀ ਸੁਰੱਖਿਆ ਟਰਮੀਨਲ ਦਾ ਫਸਾ ਮਾਰਿਆ ਸੀ ਜੇਕਰ ਤੁਹਾਡੇ ਦਾ ਕਿਤੇ ਵੀ ਹੋਈ ਹੋਵੇ ਤੇ ਆਪ ਦੇਖੋ ਮੈਂ ਇਦਾਂ ਦੀ ਲੈਂਗੁਏਜ ਯੂਜ਼ ਨਹੀਂ ਕਰਦਾ ਪ੍ਰਮਾਤਮਾ ਇਹਨਾਂ ਲੋਕਾਂ ਨੂੰ ਸਮੱਤ ਬਖਸ਼ੇ